ਹਾਂਜੀ, ਕੀ ਹਾਲ ਚਾਲ ਨੇ? ਲਓ ਜੀ, ਆਪਾਂ ਕੰਮ ਕੀਤਾ ਸ਼ੁਰੂ ਡੋਗਰ ਬਸਤੀ 10 ਨੰਬਰ ਦੇ ਵਿੱਚ, ਤੇ ਆਹ ਕੋਠੀ ਬਣੀ ਹੋਈ ਹੈ ਤੇ ਆਹ ਤੁਹਾਨੂੰ ਦਿਖਾਉਣੇ ਆ। ਆਪਾਂ ਲਾਉਣ ਲੱਗੇ ਐਸੈਸਰੀ, ਤਾਰਾਂ ਪਹਿਲਾਂ ਪਾਈਆਂ ਹੋਈਆਂ ਤੇ ਡਾਊਨ ਸੀਲਿੰਗ ਕੀਤੀ ਹੋਈ ਹੈ ਕੋਠੀ ਦੇ ਵਿੱਚ ਤੇ ਲਾਈਟਾਂ ਕੱਢਤੀਆਂ ਸਾਰੀਆਂ। ਇੱਕ ਮਿੰਟ, ਆਪਾਂ ਚਲਾਏ ਐਸੈਸਰੀ ਤੇ ਲਾਈਟਾਂ ਲਾਉਣੇ ਆ ਤੇ ਚਲਾਉਣੇ ਲਾਈਟ ਇਹ ਵੀ। ਸੋ ਦੇਖ ਸਕਦੇ ਹੋ, ਆਹ ਲੌਬੀ ਆ ਗਈ। ਉੱਪਰ ਪੈਡ ਕੀਤੀ, ਲਾਈਟਾਂ ਲਾਉਣੀ ਹੈ, ਪੈਡ ਕੀਤੀ ਹੋਈ ਹੈ। ਆ ਗਿਆ ਜੀ ਰੂਮ, ਰੂਮ 'ਚ ਵੀ ਲਾਈਟਾਂ ਕੱਢੀਆਂ ਹੋਈਆਂ ਤੇ ਚੈੱਕ ਕਰ ਸਕਦੇ ਹੋ। ਇਹ ਦੂਜਾ ਰੂਮ ਆ ਗਿਆ ਜੀ, ਟਾਇਲ ਵਗੈਰਾ ਦਿੱਤੀ ਹੋਈ ਹੈ। ਸੋ ਐਸੈਸਰੀ ਲਾ ਰਹੇ ਆਪਾਂ ਫਾਈਵ ਰੋਜ਼ ਦੀ, ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਐਸੈਸਰੀ ਹੈ ਫਾਈਵ ਰੋਜ਼ ਕੰਪਨੀ ਦੀ, ਠੀਕ ਹੈ ਜੀ। ਤੇ ਆਹ ਲਾਈਟਾਂ ਲਾਈਆਂ ਆਪਣਾ ਕੰਪਨੀ ਦੀਆਂ ਸੀਲਿੰਗ ਲਾਈਟਾਂ, ਠੀਕ ਹੈ ਜੀ। ਡਾਊਨ ਲਾਈਟਰ ਇਹ ਹੈਗੇ 10 ਵਾਟ ਤੇ 15 ਵਾਟ। ਆਹ ਅਡੈਪਟਰ ਹੈਗੇ ਆ।